ਸਭ ਭਵਾਈਆਂ ਕਰਸਾ ਸੁਖ ਮਨ ਰਥਿਆ ਇੱਛਾ ਸਭ ਸਦਾ ਕੁਰਬਾਨ ਕੀਤਾ।
Shut up!
ਜਿਸਦੀਆਂ ਵਡਿਆਈਆਂ
ਵੇ
ਜਿਸਦੀਆਂ ਵਡਿਆਈਆਂ ਕਹੇ ਨਾਨਕ
Shut up! Shut up!
ਨਾਮ ਮੇਰਾ ਆਧਾਰ ਵਾਜੇ ਪੰਜ ਤਵੰਤ ਕਰ ਸੁਭਾਗੇ ਕਰ ਸੁਭਾਗੇ ਸੁਣ ਵਾਜੇ ਕਲਾ ਚਤਰ ਸਾਰਿਆ ਪੰਜ ਗੁਰੂ ਵਾਸ ਕੀਤੇ ਕਾਲ ਕੰਟਕ ਮਾਰਿਆ।
Shut up!
ਗੁਰ ਕਰਮ ਪਾਇਆ ਤੁਝੇ ਤੋਤੇ ਨਾਮ ਹਰ ਕੇ ਲਾਗੇ ਕਹੇ ਨਾਨਕ ਤੈਸ ਕੋ ਵਾਜੇ ਕਰ ਅਨੰਦ ਵਾਜੇ। ਆਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪਾਇਓ ਤੇ ਸਗਲ ਵਿਸੂਰੇ।
ਹਾਂ।
ਦੁਖ ਰੋਗ ਸੰਤਾਪ ਸੱਚੀ ਬਾਣੀ ਸੁਣ
ਸਾਡੇ। ਆ ਬਾਣੀ ਅਸੀਂ ਸੱਚੀ ਬਾਣੀ ਸੁਣਦੇ ਆ। ਹਾਂ।
ਅਨੰਦ ਨਾਨਕ ਗੁਰੂ ਲਾਗੇ ਵਾਜੇ ਅਨਹਦ ਹੋਏ। ਸੁਣਤੇ ਕਰਤੇ ਪਵਿੱਤ ਜਾਣਾ ਬਾਹਰ ਚੱਲ।
ਹਾਂ। ਚੱਲ।
ਸ਼ਰਾਬ ਪੀ ਕੇ ਚੱਲ ਬਾਹਰ ਚੱਲ।
ਹਾਂ।
ਚੱਲ ਚੱਲ। ਹੁਕਮ ਤਾਂ ਕਰ
ਗੁਰਾਇਆਂ ਦੇ ਪਿੰਡ ਵਿਰਕਾਂ ਦੇ ਗੁਰੂ ਘਰ ਵਿੱਚ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਹੁਣ ਇਹ ਮਾਮਲਾ ਕਾਫੀ ਤੂਲ ਫੜ ਗਿਆ ਸੀਗਾ ਤੇ ਹੁਣ ਵੱਖ-ਵੱਖ ਜਥੇਬੰਦੀਆਂ ਇੱਥੇ ਗੁਰੂ ਘਰ ਦੇ ਵਿੱਚ ਪਹੁੰਚੀਆਂ ਜਿਸ ਜਗ੍ਹਾ ਇਹ ਬੇਅਦਬੀ ਹੋਈ ਸੀ। ਸਾਡੇ ਨਾਲ ਸਿੰਘ ਸਾਹਿਬਾਨ ਵੀ ਮੌਜੂਦ ਹੈ, ਜਿਨ੍ਹਾਂ ਵੱਲੋਂ ਰਾਤ ਵੀ ਜਿਹੜਾ ਦੁਸਾਂਝ ਕਲਾਂ ਚੌਂਕੀ ਦੇ ਵਿੱਚ ਆ ਕੇ ਮੋਰਚਾ ਸਾਂਭਿਆ ਗਿਆ ਸੀਗਾ, ਕਿਉਂਕਿ CCTV video viral ਹੋਣ ਤੋਂ ਬਾਅਦ ਸਾਰਾ ਮਾਮਲਾ ਇਹ ਸਾਹਮਣੇ ਆਇਆ ਸੀਗਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ।
ਜਥੇਬੰਦੀ ਦਾ ਨਾਂ ਦੱਸ ਦਿਓ ਬਾਬਾ ਜੀ, ਆਪਣਾ ਨਾਂ ਦੱਸਿਓ ਪਹਿਲਾਂ।
ਇਹ ਜਥੇਬੰਦੀ ਫਗਵਾੜਾ ਸਿੰਘ ਸਭਾ, ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਇਸ ਜਥੇਬੰਦੀ ਨਾਲ ਆ ਤੇ ਬਾਬਾ ਜੋਗਿੰਦਰ ਸਿੰਘ ਜੀ ਬੁੱਢੇ ਦਲ ਵਾਲੇ, ਉਹਨਾਂ ਦੀ ਜਥੇਬੰਦੀ ਵੀ ਨਾਲ ਸਿੰਘ ਖੜੇ ਆ। ਸਾਰੇ ਸਿੰਘ ਆ ਕੇ ਇਕੱਠੇ ਕਾਰਵਾਈ ਕਰਦੇ ਆ ਜੀ। ਕੱਲ ਸ਼ਾਮ ਦਾ ਜੋ ਸਾਨੂੰ ਪਤਾ ਲੱਗਾ 5 ਵਜੇ ਵੀ ਇੱਥੇ ਇੱਕ ਦੁਸ਼ਟ ਨੇ ਇਦਾਂ ਬੇਅਦਬੀ ਕੀਤੀ ਆ। ਫਿਰ ਅਸੀਂ ਇੱਥੇ ਜਦੋਂ ਜਿੱਦਾਂ ਵੀ ਮਹਾਰਾਜ ਸਾਹਿਬ ਨੇ ਸਾਨੂੰ ਹੁਕਮ ਬਖਸ਼ਿਆ, ਅਸੀਂ ਪਹੁੰਚੇ ਆ। ਸਾਡੇ ਆਉਂਦਿਆਂ ਨੂੰ ਅੰਦਰ ਸਿੰਘ ਬੈਠੇ ਸੀ, ਜੋ ਕਿ ਜਿਹੜਾ ਦੋਸ਼ੀ ਸੀ ਉਹ ਫਰਾਰ ਸੀਗਾ ਤੇ ਉਹਨੂੰ ਦੋਸ਼ੀ ਦੀ ਭਾਲ ਵਾਸਤੇ ਦੋਸ਼ੀ ਨੂੰ ਕਿਸ ਤਰ੍ਹਾਂ ਉਹਨਾਂ ਗੱਲਬਾਤ ਕਰਕੇ, ਕੰਟੈਕਟ ਕਰਕੇ ਉਹਨੂੰ ਸੱਦਦੇ ਰਹੇ ਆ, ਪਰ ਉਹ ਸਾਨੂੰ ਬਹਾਨੇ ਲਾਉਂਦਾ ਰਿਹਾ, ਮੈਂ ਅੱਧੇ ਘੰਟੇ ਤੱਕ ਆਉਂਦਾ, ਘੰਟੇ ਤੱਕ ਆਉਂਦਾ, ਪਰ ਉਹ ਸਾਡੇ ਕੋਲ ਪਹੁੰਚਿਆ ਨਹੀਂ। ਉਸ ਤੋਂ ਬਾਅਦ ਅਸੀਂ ਪੁਲਿਸ ਪ੍ਰਸ਼ਾਸਨ ਦੇ ਕੋਲ ਪਹੁੰਚੇ ਆ, ਪਹੁੰਚ ਕੀਤੀ ਹੈ ਸਾਰੇ ਸਿੰਘਾਂ ਨੇ। ਉਹਨਾਂ ਦੇ ਕੋਲ ਜਾ ਕੇ ਪਰਚਾ ਲਿਖਾਇਆ, ਫਿਰ ਉਹਨਾਂ ਨੇ ਨੰਬਰ ਉਹਦਾ ਟਰੇਸ ਕਰਕੇ ਉਹਨੂੰ ਫੜ ਕੇ ਲਿਆਂਦਾ ਸ਼ਾਮ ਰਾਤ ਨੂੰ। ਫਿਰ ਅੱਜ ਜਿਹੜੀ ਬਣਦੀ ਕਾਰਵਾਈ ਉਹ ਕਮੇਟੀ ਤੇ, ਕਿਉਂਕਿ ਕਮੇਟੀ ਵੀ ਇਹਦੇ ਵਿੱਚ ਉਨੀ ਜਿਹੜੀ ਮੁਜਰਮ ਬਣਦੀ ਹੈ ਜਿੰਨਾ ਦੋਸ਼ੀ ਆ, ਕਿਉਂਕਿ ਕਮੇਟੀ ਦੇ ਵਿੱਚ ਸਿਰਫ 4 ਮੈਂਬਰ ਸੀ, ਚਾਰਾਂ ਚੋਂ ਦੋ ਇੱਕ ਚੜ੍ਹਾਈ ਕਰ ਗਿਆ, ਇੱਕ ਬਾਹਰਲੇ ਮੁਲਕ 'ਚ ਬੈਠਾ ਤੇ 2 ਮੈਂਬਰ ਉਹ ਵੀ ਇੱਥੇ ਹਾਜ਼ਰੀ ਨਹੀਂ ਭਰਦੇ। ਤੁਸੀਂ ਵੀਡੀਓ ਦੇਖੀ ਹੋਣੀ ਆ, ਵੀਡੀਓ ਦੇ ਵਿੱਚ ਇਕੱਲਾ ਗ੍ਰੰਥੀ ਸਿੰਘ ਹੀ ਆ। ਹੁਣ ਗ੍ਰੰਥੀ ਸਿੰਘ ਵਿਚਾਰਾ ਇਕੱਲਾ ਕੀ ਕਰ ਲੂਗਾ? ਹੁਣ ਜੋ ਵੀ ਇੱਥੇ ਕਾਰਵਾਈ ਸੀ, ਇੱਥੇ ਦੇਖਿਆ, ਦੇਖਣਾ ਕੀਤਾ ਆ ਕੇ ਵੀ ਬਾਬਾ ਵਡਭਾਗ ਸਿੰਘ ਦੇ ਨਾਂ ਤੇ ਇੱਥੇ ਗੁਰਦੁਆਰਾ ਸਾਹਿਬ ਬਣਿਆ।
ਫਿਰ ਉੱਥੇ ਜਗ੍ਹਾ ਵੀ ਬਣੀ, ਉੱਥੇ ਪੁੱਛਾਂ ਵੀ ਦਿੰਦੇ ਆ। ਫਿਰ ਸਿੰਘਾਂ ਦੇ ਕਹਿਣ ਦਾ ਕਰਕੇ ਸਾਰੇ ਸਿੰਘ ਇਕੱਠੇ ਹੋਏ, ਸਤਿਕਾਰ ਕਮੇਟੀ ਵਾਲੇ ਸਿੰਘ ਵੀ ਆਏ, ਇੱਥੇ ਹਾਜ਼ਰ ਹੋਏ। ਉਹਨਾਂ ਨੇ ਸਾਰਿਆਂ ਨੇ ਗੁਰਮਤਾ ਕੀਤਾ ਵੀ ਜਾਂ ਤਾਂ ਇੱਥੇ Guru Granth Sahib Ji ਦਾ ਪ੍ਰਕਾਸ਼ ਕਰ ਲੈਣਾ ਜਾਂ ਬਾਬੇ ਵਡਭਾਗ ਸਿੰਘ ਦੀ ਜਗ੍ਹਾ ਰੱਖ ਲੈਣਾ। ਫਿਰ ਸਾਰੇ ਪਿੰਡ ਦੀ ਪੰਚਾਇਤ ਵੀ ਇੱਥੇ ਹਾਜ਼ਰ ਸੀ। ਸਾਰੀ ਪੰਚਾਇਤ ਨੇ ਇਹੀ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਦੇ ਵਿੱਚ ਆਉਣਾ ਚੰਗਾ ਸਮਝਿਆ। ਉਹਨਾਂ ਨੇ ਇਹੀ ਕਿਹਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰੱਖਾਂਗੇ, ਵੀ ਸਾਡਾ ਬਾਬੇ ਵਡਭਾਗ ਸਿੰਘ ਨੂੰ ਅਸੀਂ ਜੋ ਇਹਨਾਂ ਦੀ ਚੌਂਕੀ ਜੋ ਵੀ ਕਰਦੇ ਉਹਨੂੰ ਆਪਾਂ ਭੰਨ ਦਿੰਦੇ ਹਾਂ। ਫਿਰ ਹੁਣ ਉਹਨਾਂ ਦੀ ਸਹਿਮਤੀ ਦੇ ਨਾਲ ਇੱਥੇ ਸਾਰਾ ਕਾਰਵਾਈ ਹੋਈ ਆ। ਵੀ ਜਿੰਨੇ ਵੀ ਦਲਾਂ ਪੰਥਾਂ ਦੇ ਸਿੰਘ ਪਹੁੰਚੇ ਆ, ਕਮੇਟੀਆਂ ਦੇ ਸਿੰਘ ਪਹੁੰਚੇ ਆ, ਉਹਨਾਂ ਦੇ ਸਦਕਾ ਜੋ ਇੱਥੇ ਸਤਿਕਾਰ ਕਮੇਟੀਆਂ ਪਹੁੰਚੀਆਂ, ਉਹਨਾਂ ਦੇ ਸਦਕਾ ਸਾਰੀ ਕਾਰਵਾਈ ਹੋਈ ਅੱਜ ਦੀ। ਬਾਕੀ ਜਿੱਦਾਂ ਵੀ ਗੁਰੂ ਸਾਹਿਬ ਅੱਗੇ ਵਾਸਤੇ ਵੀ ਸੇਵਾ ਲੈਂਦੇ ਰਹਿਣ, ਇਸੇ ਤਰ੍ਹਾਂ ਅਸੀਂ ਵੀ ਸਾਰੇ ਜਾਣੇ ਵੱਧ ਚੜ੍ਹ ਕੇ ਇਹਨਾਂ ਦੀ ਇੱਦਾਂ ਦੀਆਂ ਸੇਵਾ। ਪਹਿਲੀ ਤਾਂ ਗੱਲ ਇੱਦਾਂ ਦੀ ਕੋਈ ਮੰਦਭਾਗੀ ਘਟਨਾ ਹੋਣੀ ਨਹੀਂ ਚਾਹੀਦੀ, ਪਰ ਜਿਹੜੀ ਇਹ ਮੰਦਭਾਗੀ ਘਟਨਾ ਇਹਦੇ ਵਿੱਚ ਇੱਦਾਂ ਦੀ ਹੁੰਦੀ ਆ, ਚਲੋ ਉਹ ਤਾਂ ਸਾਡੇ ਤੋਂ ਸਾਨੂੰ ਇੱਕ ਦਿਨ ਬਾਅਦ 'ਚ ਪਤਾ ਲੱਗਾ। ਜੇ ਕਿਤੇ ਸਾਨੂੰ ਉਸੇ ਵੇਲੇ ਫੋਨ ਆ ਜਾਂਦਾ ਜਾਂ ਕਿਤੇ ਸ਼ਾਮ ਤੱਕ ਵੀ ਫੋਨ ਆ ਜਾਂਦਾ, ਫਿਰ ਤਾਂ ਉਹ ਦੁਸ਼ਟ ਲੱਭਣਾ ਨਹੀਂ ਸੀ ਕਿਸੇ ਪਾਸੇ। ਫਿਰ ਤਾਂ ਉਹਦੇ ਇੰਨੀ ਛਿੱਤਰ ਪਰੇਡ ਹੋਣੀ, ਪਹਿਲੀ ਤਾਂ ਗੱਲ ਉਹਦੀ ਧੌਣ ਨਹੀਂ ਸੀ ਹੈਗੀ। ਫਿਰ ਚਲੋ ਬਾਕੀ ਪਿੰਡ ਦਾ ਕਰਕੇ, ਪਿੰਡ ਦਾ ਮਸਲਾ ਕਰਕੇ ਬਿਰਕਾ ਪਿੰਡ ਦੇ ਸਾਰੇ ਸੂਝਵਾਨ ਮੋਹਤਬਰ ਬੈਠੇ ਸੀ, ਉਹਨਾਂ ਦੀ ਵੀ ਗੱਲ ਵੀ ਆਪਾਂ ਮੰਨੀ ਵੀ ਸਾਰੇ ਬਾਬਾ ਜੀ ਗੁਰਮਤੇ ਦੇ ਨਾਲ ਬਚਨ ਕਰਦੇ ਆ, ਜਿੱਦਾਂ ਉਹਨਾਂ ਨੇ ਕਿਹਾ ਆਪਾਂ ਉੱਦਾਂ ਹੀ ਚੱਲੇ। ਤੋਂ ਬਾਕੀ ਹੁਣ ਜਿੱਦਾਂ ਵੀ ਗੁਰੂ ਸਾਹਿਬ ਨੇ ਸੇਵਾ ਲੈਣੀ ਆ, Guru Granth Sahib Ji ਦਾ ਪ੍ਰਕਾਸ਼ ਇਹਨਾਂ ਨੂੰ ਟਾਈਮ ਦੇ ਦਿੱਤਾ ਆ ਵੀ ਹੁਣ ਮੱਟੀ ਢੋਂਦੇ ਪਏ ਅੰਦਰ, ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰੋ। ਹੁਣ ਦੋ ਗੁਰੂ ਗ੍ਰੰਥ ਸਾਹਿਬ ਇੱਥੇ, ਤਿੰਨ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆ, ਦੋ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਬਿਰਧ ਆ, ਉਹ ਵੀ ਹੁਣ ਇਹਨਾਂ ਨਾਲ ਬਚਨ ਕਰਨ ਲੱਗੇ ਆ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਕੱਲ੍ਹ ਨੂੰ ਸ੍ਰੀ ਅਕਾਲ ਤਖਤ ਸਾਹਿਬ ਲੈ ਕੇ ਜਾਓ, ਉੱਥੋਂ ਜਾ ਕੇ ਜੇ ਤੁਸੀਂ ਹੋਰ ਮਹਾਰਾਜ ਸਾਹਿਬ ਦੇ ਸਰੂਪ ਲਿਆਉਣੇ ਆ, ਤੁਸੀਂ ਉਹਨਾਂ ਕੋਲ ਬਦਲ ਕੇ ਮਹਾਰਾਜ ਸਾਹਿਬ ਦੇ ਸਰੂਪ ਲਿਆਓ ਤੇ ਮਹਾਰਾਜ ਸਾਹਿਬ ਦੀ ਸੇਵਾ ਕਰੋ ਜੀ। ਹਾਂਜੀ
ਅੱਛਾ ਬਾਬਾ ਜੀ, ਕਿਵੇਂ ਦੇਖਦੇ ਆ ਕਿ ਜੇ ਇਹ ਬੇਅਦਬੀ ਦੀ ਘਟਨਾ ਸਾਹਮਣੇ ਨਾ ਆਉਂਦੀ, ਫਿਰ ਤਾਂ ਮਟੀਆਂ ਵੀ ਇੱਦਾਂ ਹੀ ਚੱਲਦੇ ਰਹਿਣੇ ਸੀਗੀਆਂ ਤੇ ਪੁੱਛਾਂ ਵੀ ਇੱਦਾਂ ਦਿੰਦੇ ਰਹਿਣੇ ਸੀਗਾ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਸਿੱਧਾ ਇਹ ਫਰਮਾਨ ਵੀ ਹੈਗਾ ਆ ਕਿ ਜੇ ਜਿੱਥੇ ਪ੍ਰਕਾਸ਼ ਹੋਊਗਾ ਉੱਥੇ ਇਹ ਕੰਮ ਨਹੀਂ ਹੋਊਗਾ।
ਹਾਂਜੀ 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 ਹਾਂਜੀ। ਨਹੀਂ, ਇਹ ਗੱਲ ਨਾਲ ਸਹਿਮਤ ਹਾਂ ਜੀ ਤੁਹਾਡੇ, ਪਰ ਇਹ ਪਿੰਡ ਵਾਲਿਆਂ ਦੀ ਵੀ ਥੋੜ੍ਹੀ ਘਾਟ ਆ ਨਾ, ਉਹਨਾਂ ਨੇ ਵੀ, ਕਿਉਂਕਿ ਜਿਹੜੇ ਤਾਂ ਚਲੋ ਹੈਗਾ ਤਾਂ ਮੈਂ ਵੀ ਇਸੇ ਪਿੰਡ ਦਾ ਹੀ ਆ, ਪਰ ਮੈਂ ਕਦੀ ਇਸ ਗੁਰਦੁਆਰਾ ਸਾਹਿਬ ਨਹੀਂ ਆਇਆ, ਕਿਉਂਕਿ ਜਦੋਂ ਬਾਹਰ ਬਾਬਾ ਵਡਭਾਗ ਸਿੰਘ ਲਿਖਿਆ ਤੇ ਅਸੀਂ ਅੰਦਰ ਵੜੇ ਨਹੀਂ ਕਦੀ। ਠੀਕ ਹੈ, ਆਪਾਂ Guru Granth ਸਾਹਿਬ ਬਾਬਾ ਫੂਲਾ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ, ਹੋਰ ਆਪਣੇ ਛਾਉਣੀ ਆ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਦੀ, ਉੱਥੇ ਆਪਣੀ ਸੇਵਾ ਆ। ਬਾਕੀ ਗੱਲ ਇਹ ਆ ਵੀ ਜਿਹੜੀ ਇਹਨਾਂ ਦੀ ਪਿੰਡ ਵਾਲਿਆਂ ਦੀ ਇੱਕ ਤਹੀ ਆ, ਉਹ ਇਹਨਾਂ ਨੂੰ ਵੀ ਚਾਹੀਦਾ ਵੀ ਜਿੱਥੇ ਇੱਕ, ਕਿਉਂਕਿ ਦੋ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਵੀ ਇੱਦਾਂ ਦੀਆਂ ਬੇਅਦਬੀਆਂ ਤਾਂਹੀਓ ਹੁੰਦੀਆਂ ਵਾ ਜੇਕਰ ਸਾਡੇ ਜਿੱਦਾਂ ਜਿਹੜੇ ਕਮੇਟੀ ਮੈਂਬਰ ਆ ਜਾਂ ਜਿਹੜੇ ਪ੍ਰਧਾਨ ਆ ਉਹਨਾਂ ਦੀਆਂ ਅਣਗਹਿਲੀਆਂ ਕਰਕੇ। ਇੱਕ ਅਸੀਂ ਜਿਹੜੀ ਗ੍ਰੰਥੀ ਸਿੰਘ ਉਹ ਭਾਲਦੇ ਆ ਜਿਹੜੇ 2500 3000 ਨੂੰ ਰਹਿਣ। ਤੁਹਾਨੂੰ ਪਤਾ ਅੱਜ ਕੱਲ੍ਹ 2500 3000 ਨਾਲ ਕੀ ਹੁੰਦਾ? ਕਮ ਸੇ ਕਮ ਗ੍ਰੰਥੀ ਸਿੰਘ ਦੀ 10-15 ਹਜ਼ਾਰ ਰੁਪਈਆ ਤਨਖਾਹ ਹੋਣੀ ਚਾਹੀਦੀ ਆ।
ਜਿਵੇਂ ਦੱਸਦੇ ਪਏ ਜਿੱਥੇ ਗ੍ਰੰਥੀ ਸਿੰਘ ਹੈ ਉਹਨਾਂ ਦੀ ਤਨਖਾਹ ਹੀ 3000 ਰੁਪਏ, 3000 ਰੁਪਏ 100 ਰੁਪਏ ਦਿਹਾੜੀ ਪੈਂਦਾ ਹੈ, ਤੇ ਜੇ ਇਹ ਲੇਬਰ ਵੀ ਲਈਏ ਤੇ ਹੁਣ ਤਾਂ ਲੇਬਰ ਵੀ 500 ਰੁਪਏ ਦਿਹਾੜੀ ਮੰਗਦੀ ਹੈ।
ਫਿਰ ਹਾਂਜੀ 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 ਹਾਂਜੀ, ਉਹੀ ਗੱਲ ਹੈ ਨਾ ਜੀ, ਇਹ ਚੀਜ਼ਾਂ ਨੂੰ ਆਪਾਂ ਦੇਖਣਾ ਚਾਹੀਦਾ। ਸ਼੍ਰੋਮਣੀ ਕਮੇਟੀ ਜਿੱਥੇ ਐਡਾ ਵੱਡਾ ਉਪਰਾਲਾ ਕਰ ਰਿਹਾ, ਉਹਨਾਂ ਨੂੰ ਇਹ ਵੀ ਚੀਜ਼ਾਂ ਦੇਖਣੀਆਂ ਚਾਹੀਦੀਆਂ, ਗੁਰੂ ਘਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਆਣ ਕਰਕੇ ਚੈੱਕ ਕਰਨਾ ਚਾਹੀਦਾ, ਕਿਉਂਕਿ ਬਾਅਦ ਜਦੋਂ ਬੇਅਦਬੀਆਂ ਹੁੰਦੀਆਂ ਆ ਫਿਰ ਅਸੀਂ ਉੱਥੇ ਪਹੁੰਚਦੇ ਹਾਂ। ਸਾਨੂੰ ਇਹ ਚੀਜ਼ਾਂ ਪਹਿਲਾਂ ਹੀ ਦੇਖਣੀਆਂ ਚਾਹੀਦੀਆਂ ਵੀ ਉਸ ਜਗ੍ਹਾ 'ਤੇ ਕੀ ਪ੍ਰਬੰਧ ਚੱਲਦੇ ਕੀ ਨਹੀਂ। ਪਿੱਛੇ ਜੇ ਹੋਇਆ ਵੀ ਸਭ ਕੁਝ ਹੋਇਆ ਸੀ, ਪਰ ਫਿਰ ਕੀ ਪਤਾ ਵੀ ਕੀ ਹੁਣ ਅਣਗਹਿਲੀ ਚੱਲਦੀ ਪਈ ਹੈ ਇੱਥੇ, ਜੋ ਸਾਰੇ ਇਸ ਅਣਗਹਿਲੀ ਨੂੰ ਵਰਤਦੇ ਉਹਨਾਂ ਦਾ ਕਰਕੇ ਸਭ ਕੁਝ ਹੁੰਦਾ ਜੀ।
ਤੇ ਹੁਣ ਜਿਹੜੇ ਦੋਸ਼ੀ ਹੈ ਜੀ ਉਹ ਪੁਲਿਸ ਗ੍ਰਿਫਤ ਦੇ ਵਿੱਚ ਹੈ?
ਹਾਂਜੀ ਹਾਂਜੀ, ਉਹਨੂੰ ਰਾਤੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ।
ਪਿੰਡ ਦਾ ਹੀ ਹੈ ਜੀ ਉਹ ਵਸਨੀਕ?
ਹਾਂਜੀ ਹਾਂਜੀ, ਪਿੰਡ ਦਾ ਹੀ ਆ, ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਰਹਿੰਦਾ ਜੀ ਉਹ।
ਅੱਛਾ ਜੀ।
ਹਾਂਜੀ
ਕੀ ਜਿਵੇਂ ਬਾਅਦ ਵਿੱਚ ਕਹਿ ਦਿੰਦੇ ਜੀ ਉਹ ਮੈਂਟਲੀ ਅਪਸੈਟ ਹੈ, ਕੀ ਉਹਦਾ ਕੀ ਪਿਛੋਕੜ ਕੀ ਹੈ? ਕਿਉਂਕਿ ਤੁਸੀਂ ਵੀ ਪਿੰਡ ਦੇ ਹੈਗੇ ਆ, ਪਤਾ ਕੀਤਾ ਉਹਦਾ?
ਨਹੀਂ, ਮੈਂਟਲੀ ਨਹੀਂ ਹੈਗਾ ਉਹ।
ਕੀ ਕੁਛ ਹੈ?
ਬੰਦੇ ਨੇ ਉਦੋਂ ਸ਼ਰਾਬ ਪੀਤੀ ਸੀ, ਬੰਦਾ ਚੰਗਾ ਭਲਾ ਆ, ਪੜ੍ਹਿਆ ਲਿਖਿਆ ਵੀ ਆ, ਉੱਚਾ ਲੰਮਾ ਨੌਜਵਾਨ ਆ, ਵੀ ਮੈਂਟਲ ਨਹੀਂ ਆਪਾਂ ਕਹਿ ਸਕਦੇ, ਵੀ ਸ਼ਰਾਬ ਦੇ ਨਸ਼ੇ ਦੇ ਵਿੱਚ ਹੀ ਉਹਨੇ ਜਿੱਦਾਂ ਆ ਕੇ ਉੱਪਰ ਤੁਸੀਂ ਦੇਖਿਆ ਵੀਡੀਓ ਵੀ ਗ੍ਰੰਥੀ ਸਿੰਘ ਨੂੰ ਸ਼ੈਟਅਪ ਵਗੈਰਾ ਵੀ ਬੰਦ ਕਰਦੇ ਵਗੈਰਾ ਬੋਲਦਾ ਪਿਆ ਆ। ਉਹ ਹੁਣ ਕਹਿ ਦਈਏ ਵੀ ਉਹਦੀ ਕੀ ਪਤਾ ਕੀ ਬੁੱਧੀ ਹੋ ਗਈ ਸੀ ਉਸ ਸਮੇਂ, ਹਨਾ। ਬਾਕੀ ਜਿਹੜਾ ਬੇਅਦਬੀ ਕਰਨਾ ਹੈ ਉਹਨਾਂ ਤਾਂ ਕੁਛ ਨਾ ਕੁਛ ਕਰਨਾ ਹੀ ਸੀ। ਇਹਨਾਂ ਭਲਾ ਵੀ Guru Granth Sahib Ji ਦੇ ਪ੍ਰਕਾਸ਼ ਦੇ ਵਿੱਚ ਉਸ ਸਮੇਂ ਗ੍ਰੰਥੀ ਸਿੰਘ ਹਾਜ਼ਰ ਸੀ, ਜੇ ਨਾ ਹੁੰਦਾ ਫੇਰ ਕੀ ਪਤਾ ਕੀ ਕਰ ਜਾਂਦਾ ਉਹ।
ਤੇ ਹੁਣ ਜਿਹੜਾ ਇਹ ਸਭ ਕੁਝ ਲਿਖਤ ਦੇ ਵਿੱਚ ਹੋਇਆ, ਲਿਖ ਲਿਖਾ ਹੋਇਆ ਸਾਰਾ ਇਹ ਜੋ ਵੀ ਮਤਾ ਪਾਸ ਹੋਇਆ?
ਹਾਂਜੀ, ਲਿਖਤ ਲਿਖਾ ਹੋਇਆ ਜੀ ਸਾਰਾ। ਸਰਪੰਚ ਸਾਹਿਬ ਦਾ ਸਪੈਸ਼ਲ ਉਹਨਾਂ ਦੇ ਵੀ ਸਾਰਿਆਂ ਦੇ ਸਾਈਨ ਹੋਏ, ਜਿੰਨੀ ਕਮੇਟੀ ਜੋ ਨਗਰ ਵਾਸੀ ਸਾਰਿਆਂ ਦੇ ਸਾਈਨ ਹੋਏ ਆ, ਵੀ ਜਿੱਦਾਂ ਵੀ ਉਹਨਾਂ ਨੇ ਸਹਿਮਤੀ ਦੇ ਨਾਲ ਜੋ ਗੁਰਮਤਾ ਹੋਇਆ ਉਹਦੇ ਉੱਤੇ ਸਾਰੇ ਫੁੱਲ ਚੜਾਉਣਗੇ ਜੀ।
ਧੰਨਵਾਦ ਜੀ ਸਾਨੂੰ ਗੱਲਬਾਤ ਕਰਨ ਲਈ। ਗੁਰਦੁਆਰਾ ਸਾਹਿਬ ਦਿਖਾ ਦਈਏ ਤੁਹਾਨੂੰ ਪਿੱਛੇ ਗੁਰਦੁਆਰਾ ਬਾਬਾ ਵਡਭਾਗ ਸਿੰਘ ਜਿਹੜਾ ਲਿਖਿਆ ਹੋਇਆ ਅੰਦਰ, ਤੁਹਾਨੂੰ ਦਿਖਾ ਦਈਏ ਤਸਵੀਰਾਂ, ਕਿਉਂਕਿ ਮਟੀਆਂ ਜਿਹੜੀਆਂ ਹੁਣ ਅੰਦਰ ਜਿਹੜੀਆਂ ਆਪਣੀ ਹਜ਼ੂਰੀ ਦੇ ਜਿਹੜੇ ਮੌਜੂਦਗੀ ਦੇ ਵਿੱਚ ਜਿਹੜੀਆਂ ਸਿੰਘ ਸਾਹਿਬਾਨਾਂ ਨੇ ਇੱਥੇ ਢਾਈਆਂ, ਕਿਉਂਕਿ ਕਮੇਟੀ ਮੈਂਬਰ ਵੀ ਜਿਹੜੇ ਸੀਗੇ ਇੱਥੇ, ਕਮੇਟੀ ਮੈਂਬਰਾਂ ਦੇ ਨਾਲ ਜਿਹੜਾ ਇੱਥੇ ਨਾਲ ਸਿੰਘ ਸਾਹਿਬਾਨ ਸੀਗੇ, ਸਤਿਕਾਰ ਕਮੇਟੀ ਤੋਂ ਵੀ ਜਥੇਦਾਰ ਸਾਹਿਬਾਨ ਇੱਥੇ ਪਹੁੰਚੇ ਹੋਏ ਆ। ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਜਿਹੜੇ ਦੇਖ ਸਕਦੇ ਤੁਸੀਂ ਜਿਹੜੀ ਇੱਥੇ ਮਟੀਆਂ ਹੈ ਜਿਹੜੇ ਇੱਥੇ ਬਣੇ ਹੋਏ ਸੀਗੇ, ਇੱਥੇ ਸਿੰਘ ਸਾਹਿਬਾਨ ਜਿਹੜੇ ਖੁਦ ਜਿਹੜੇ ਇੱਥੇ ਹੁਣ ਤੋੜ ਭੰਨ ਜਿਹੜੇ ਇੱਥੇ ਕਰ ਰਹੇ ਆ ਮਟੀਆਂ ਦੀ, ਕਿਉਂਕਿ ਬਾਬਾ ਵਡਭਾਗ ਸਿੰਘ ਦੀ ਜਿਹੜੇ ਇਹ ਦੱਸਦੇ ਜਗ੍ਹਾ ਉੱਪਰ ਜਿਹੜਾ ਹੈ, ਇਹਦੇ ਉੱਪਰ Guru Granth Sahib Ji ਦਾ ਪ੍ਰਕਾਸ਼ ਹੋਇਆ। ਤੇ ਹੁਣ ਜਿਹੜਾ ਇੱਥੇ ਕਿਉਂਕਿ ਪਹਿਲਾਂ ਵੀ ਜਿਹੜੇ ਇੱਥੇ ਤੋੜ ਭੰਨ ਕੀਤੇ ਗਏ ਸੀ, ਹੁਣ ਫਿਰ ਜਿਹੜੇ ਹੈ ਜਥੇਬੰਦੀਆਂ ਦੇ ਜਿਹੜੇ ਨੌਜਵਾਨ ਇੱਥੇ ਪਹੁੰਚੇ ਹੋਏ ਆ, ਉਹਨਾਂ ਵੱਲੋਂ ਇਹ ਸਾਰਾ ਤੋੜ ਭੰਨ ਜਿਹੜਾ ਕੀਤਾ ਜਾ ਰਿਹਾ। ਨਾਲ ਸਿੰਘ ਸਾਹਿਬਾਨ ਸੀਗੇ, ਸਤਿਕਾਰ ਕਮੇਟੀ ਤੋਂ ਵੀ ਜਥੇਦਾਰ ਸਾਹਿਬਾਨ ਇੱਥੇ ਪਹੁੰਚੇ ਹੋਏ ਆ। ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਜਿਹੜੇ ਦੇਖ ਸਕਦੇ ਤੁਸੀਂ ਜਿਹੜੀ ਇੱਥੇ ਮਟੀਆਂ ਹੈ ਜਿਹੜੇ ਇੱਥੇ ਬਣੇ ਹੋਏ ਸੀਗੇ, ਇੱਥੇ ਸਿੰਘ ਸਾਹਿਬਾਨ ਜਿਹੜੇ ਖੁਦ ਜਿਹੜੇ ਇੱਥੇ ਹੁਣ ਤੋੜ ਭੰਨ ਜਿਹੜੇ ਇੱਥੇ ਕਰ ਰਹੇ ਆ ਮਟੀਆਂ ਦੀ, ਕਿਉਂਕਿ ਬਾਬਾ ਵਡਭਾਗ ਸਿੰਘ ਦੀ ਜਿਹੜੇ ਇਹ ਦੱਸਦੇ ਜਗ੍ਹਾ ਉੱਪਰ ਜਿਹੜਾ ਹੈ, ਇਹਦੇ ਉੱਪਰ Guru Granth Sahib Ji ਦਾ ਪ੍ਰਕਾਸ਼ ਹੋਇਆ। ਤੇ ਹੁਣ ਜਿਹੜਾ ਇੱਥੇ ਕਿਉਂਕਿ ਪਹਿਲਾਂ ਵੀ ਜਿਹੜੇ ਇੱਥੇ ਤੋੜ ਭੰਨ ਕੀਤੇ ਗਏ ਸੀ, ਹੁਣ ਫਿਰ ਜਿਹੜੇ ਹੈ ਜਥੇਬੰਦੀਆਂ ਦੇ ਜਿਹੜੇ ਨੌਜਵਾਨ ਇੱਥੇ ਪਹੁੰਚੇ ਹੋਏ ਆ, ਉਹਨਾਂ ਵੱਲੋਂ ਇਹ ਸਾਰਾ ਤੋੜ ਭੰਨ ਜਿਹੜਾ ਕੀਤਾ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਉਸੇ ਹੀ ਗੁਰਦੁਆਰਾ ਸਾਹਿਬ ਦੇ, ਜਿੱਥੇ ਰਾਤੀ ਸ਼ੁੱਕਰਵਾਰ ਰਾਤ ਦੀ ਜਿਹੜੀ CCTV ਦੇ ਵਿੱਚ ਬੇਅਦਬੀ ਕਰਦੇ ਦੀ ਵੀਡੀਓ ਜਿਹੜੀ ਵਾਇਰਲ ਜਿਹੜੀ ਹੋਈ ਸੀਗੀ। ਕੈਮਰਾਮੈਨ ਹਨੀ ਦੇ ਨਾਲ ਮਨੀਸ਼ ਬਾਵਾ, ਜਗਬਾਣੀ, ਗੁਰਾਇਆ ਵਿਰਕਾ।